ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਡੀਅਰ ਮੋਮ ਸਟੋਰ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ ਵਿਖੇ। ਤੇ ਅੱਜ ਅਸੀਂ ਤੁਹਾਨੂੰ ਇੱਕ ਪ੍ਰੋਡਕਟ ਬਾਰੇ ਨਹੀਂ ਦੱਸਣਾ, ਅਸੀਂ ਮੇਨ ਜਾਣਕਾਰੀ ਇਹ ਦੇਣੀ ਹੈ। ਦਿਵਾਲੀ ਆ ਰਹੀ ਹੈ, ਨੇੜੇ ਆ ਰਹੀ ਹੈ, ਹੁਣ ਤਿਉਹਾਰਾਂ ਦਾ ਸੀਜ਼ਨ ਜਿਹੜਾ ਹੈ ਉਹ ਸਟਾਰਟ ਹੋ ਚੁੱਕਿਆ ਹੈ ਤੇ ਦਿਵਾਲੀ ਦੇ ਵਿੱਚ 20 ਕੁ ਦਿਨ ਰਹਿ ਗਏ ਹੈ। ਤੇ ਅਸੀਂ ਅੱਜ ਜ਼ਰੂਰੀ ਬੇਨਤੀ ਇਹ ਕਰਨੀ ਹੈ ਕਿ ਜਿਹੜੀਆਂ ਵੀ ਸੰਗਤਾਂ ਨੇ ਜਾਂ ਜਿਹੜੇ ਕਸਟਮਰਾਂ ਨੇ ਸਾਨੂੰ ਦਿਵਾਲੀ ਦੇ ਆਰਡਰ ਦੇਣੇ ਆ, ਉਹ ਤੁਸੀਂ ਸਾਨੂੰ ਆਹ ਨੰਬਰ ਅਸੀਂ ਉੱਤੇ ਚਲਾ ਦਿੰਦੇ ਆ, ਇਹਦੇ ਉੱਤੇ ਐਡਵਾਂਸ ਆਰਡਰ ਆਪਣੇ ਦੇ ਦਿਓ। ਕਈ ਵਾਰ ਮੌਕੇ ਦੇ ਉੱਤੇ ਫਿਰ ਸਾਡੇ ਕੋਲ ਆਪਣਾ ਆਰਡਰ ਵੀ ਹੋਣਾ ਤੇ ਤੁਸੀਂ ਇਹ ਆਰਡਰ ਸਾਨੂੰ ਐਡਵਾਂਸ ਵਿੱਚ ਦੇ ਸਕਦੇ ਹੋ। ਸਾਰੀਆਂ ਮਠਿਆਈਆਂ ਸ਼ੁੱਧ ਬਣਦੀਆਂ ਨੇ, ਦੇਸੀ ਘਿਓ 'ਚ ਬਣਦੀਆਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਤੁਸੀਂ ਜਿਨ੍ਹਾਂ ਨੇ ਵੀ
ਦੀਵਾਲੀ ਹੈ ਨਾ, ਤਿਉਹਾਰ ਹੈ। ਤੇ ਰਸ਼ ਹੋ ਜਾਂਦਾ ਤੇ ਕਈਆਂ ਕੋਲ ਟਾਈਮ ਨਹੀਂ ਹੁੰਦਾ ਮਠਿਆਈ ਲੈਣ ਵਾਸਤੇ ਜਾਂ ਹੋਰ ਕੁਝ ਲੈਣ ਵਾਸਤੇ। ਇਸ ਕਰਕੇ ਬੇਨਤੀ ਹੈ ਕਿ ਆਪ ਆ ਜਾਓ, ਆਪਣਾ ਆਰਡਰ ਪਹਿਲਾਂ ਨੰਬਰ ਦੇ ਦਾਂਗੇ, ਉਸ ਨੰਬਰ ਤੇ ਸਾਡਾ ਆ ਮਠਿਆਈ ਤੇ ਤੁਸੀਂ ਆਰਡਰ ਪਹਿਲਾਂ ਹੀ ਬੁੱਕ ਕਰਾ ਲਓ, ਤਾਂ ਜੋ ਤੁਹਾਡੀ ਮਠਿਆਈ ਪਹਿਲਾਂ ਜਿਹੜਾ ਤੁਹਾਡਾ ਆਰਡਰ ਹੈ ਉਹ ਸੇਵ ਆਪਾਂ ਰੱਖ ਲਾਂਗੇ।
ਉਹ ਨੋਟ ਹੋ ਜੇ। ਜਿਵੇਂ ਕਈਆਂ ਨੇ ਦਫ਼ਤਰਾਂ ਦੇ ਵਿੱਚ, ਪਿਛਲੀ ਵਾਰ ਵੀ ਸਾਨੂੰ ਇਦਾਂ ਹੋਇਆ ਸੀ ਤੇ ਕਿਸੇ ਨੇ ਦਫ਼ਤਰ ਦੇ ਵਿੱਚ 50 ਡੱਬੇ ਦੇਣੇ ਆ ਤੇ ਕਿਸੇ ਨੇ 100 ਡੱਬਾ ਕਿਸੇ ਨੂੰ ਚਾਹੀਦਾ ਹੈ। ਇਦਾਂ ਦੇ ਜਿਹੜੇ ਵੱਡੇ ਆਰਡਰ ਨੇ, ਸਾਨੂੰ ਪਹਿਲਾਂ ਦੇ ਜਿਓ ਤਾਂ ਜੋ ਅਸੀਂ ਤੁਹਾਡੀ ਸੇਵਾ ਜਿਹੜੀ ਆ ਉਹ ਪ੍ਰੋਪਰ ਤਰੀਕੇ ਨਾਲ ਕਰ ਸਕੀਏ। ਕੋਈ ਮਿਲਾਵਟ ਨਹੀਂ, ਤਿਉਹਾਰਾਂ ਦੇ ਵਿੱਚ ਕਿੰਨੇ ਤਰ੍ਹਾਂ ਦੀ ਮਿਲਾਵਟ ਹੁੰਦੀ ਹੈ, ਸਾਡੀ ਮਠਿਆਈ ਦੇ ਵਿੱਚ ਕੋਈ ਮਿਲਾਵਟ ਨਹੀਂ। ਪਿਓਰ ਦੁੱਧ ਦੀਆਂ, ਪਿਓਰ ਦੇਸੀ ਘਿਓ ਦੀਆਂ ਸਾਰੀਆਂ ਮਠਿਆਈਆਂ ਬਣਦੀਆਂ ਨੇ। ਦੀਵਾਲੀ ਦੇ ਵਿੱਚ, ਦੀਵਾਲੀ ਦੇ ਤਿਉਹਾਰ ਦੇ ਪਿਓਰ ਚੀਜ਼ਾਂ ਖਾਓ, ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਵੀਡੀਓ ਭੇਜੋ। ਜਿਨ੍ਹਾਂ ਨੇ ਵੀ ਕਿਸੇ ਨੇ ਕੋਈ ਵੀ ਮਠਿਆਈ ਲੈਣੀ ਹੈ, ਉਹ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ, ਸਾਨੂੰ ਸੇਵਾ ਦਾ ਮੌਕਾ ਦਿਓ ਜੀ। ਗੁਰਦੁਆਰਾ ਪਰਮੇਸ਼ਰਦੁਆਰ ਸਾਹਿਬ ਵਿਖੇ ਸਾਡਾ ਇਹ ਜਿਹੜੀ ਪਰਮੇਸ਼ਰਦੁਆਰ ਦੀ ਸ਼ਾਪ ਹੈ, ਡੀਅਰ ਮੋਮ ਸਟੋਰ, ਤੁਸੀਂ ਇੱਥੇ ਆ ਕੇ ਆਪਣਾ ਲਾਹਾ ਲੈ ਸਕਦੇ ਹੋ, ਪਟਿਆਲੇ ਤੋਂ 12-13 ਕਿਲੋਮੀਟਰ ਦੂਰੀ ਤੇ। ਧੰਨਵਾਦ ਜੀ।
ਧੰਨਵਾਦ।